ਮਰਦ ਵਗੈਰਾ ਅਲਾਉਡ ਨਹੀਂ ਹੈਗੀ ਹਾਲੇ?
ਕੈਮਰਾਮੈਨ ਅਲਾਓ ਹੈ, ਮੀਡੀਆ ਵਾਲੇ ਅਲਾਓ ਹੈ।
ਅੱਛਾ, ਸੌਰੀ, ਨੇਮ ਤੋਂ ਮੈਂਸ਼ਨ ਹੋ ਰਿਹਾ creative ladies club, ਸੋ ਇਹ ਸਿਰਫ ਲੇਡੀਜ਼ ਦਾ ਹੀ ਕਲੱਬ ਹੈ ਮਤਲਬ।
Ladies club, it's all about ladies.
Okay, ਜਿਹੜੇ ਕਲੱਬਸ ਵਗੈਰਾ ਮੋਸਟਲੀ ਹੁੰਦੇ ਨੇ, ਉੱਥੇ ਪੱਤੇ ਖੇਡੇ ਜਾਂਦੇ ਆ, ਤੰਬੋਲਾ ਖੇਡੀ ਜਾਂਦੀ ਹੈ ਜਾਂ ਮਤਲਬ ਪਾਰਟੀਜ਼ ਵਗੈਰਾ ਹੁੰਦੀਆਂ ਜੋ।
ਈਵਨ ਮੈਨੂੰ ਤਾਂ ਕਦੀ ਕਦੀ ਲੱਗਦਾ ਕਿ ਜਿਹੜੀ ਇੰਡੀਆ ਦੀ GDP ਹੈ, ਉਹ ਵੂਮਨ ਬੇਸਡ ਹੈ, ਤੇ ਅਗਰ ਅਸੀਂ ਖਰਚਾ ਨਾ ਕਰੀਏ ਤੇ ਇੰਡੀਆ ਤਰੱਕੀ ਨਹੀਂ ਕਰੇਗਾ।
ਹਾਂ, ਓਕੇ, ਹਾਂ ਹਾਂ, ਤਰੱਕੀ ਨਹੀਂ ਕਰੇਗਾ। ਤੁਸੀਂ ਸੁਣ ਲਓ ਜੀ। ਹੈਲੋ एवਰੀਵਨ, ਸਤਿ ਸ਼੍ਰੀ ਅਕਾਲ। ਮੈਂ ਹਾਂ simran lamba, ਤੁਸੀਂ ਦੇਖ ਰਹੇ ਹੋ Punjabi Talks Tadka. ਸੋ ਅੱਜ ਦੇ ਆਪਣੇ ਗੈਸਟ ਨੇ CREATIVE LADIES CLUB ਦੇ ਪ੍ਰੈਜ਼ੀਡੈਂਟ ਮੇਰੇ ਨਾਲ ਨੇ, ਸੋ ਮਿਸ ਵਿਨयਪ੍ਰੀਤ ਕੌਰ। ਉਹਨਾਂ ਨਾਲ ਬਹੁਤ ਸਾਰੇ ਟੌਪਿਕਸ ਤੇ ਗੱਲਬਾਤ ਕਰਾਂਗੇ ਅੱਜ ਉਹਨਾਂ ਦੇ ਨਾਲ, ਉਹਨਾਂ ਕਲੱਬ ਕੀ ਕਰਦਾ ਹੈ, ਕੀ ਐਕਟੀਵਿਟੀਜ਼ ਕਰਦੇ ਹੈ, ਸੋਸਾਇਟੀ ਲਈ ਕੀ ਕਰਦੇ ਨੇ। ਸੋ ਮਿਲਵਾਉਂਦੇ ਹਾਂ ਤੁਹਾਨੂੰ। ਬਹੁਤ ਬਹੁਤ ਤੁਹਾਡਾ ਸਵਾਗਤ ਹੈ Punjabi Talks Tadka ਤੇ।
Thank you so much.
ਕਿਵੇਂ ਹੋ?
ਬਹੁਤ ਵਧੀਆ।
ਅੱਛਾ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡਾ ਜਿਹੜਾ ਕਲੱਬ ਹੈ creative Ludhiana club,
Creative ladies club.
sorry, creative ladies club, ਕੀ ਕਰਦਾ ਕਲੱਬ?
ਹਾਂਜੀ। ਵੈਲ, ਸਾਡੇ ਕਲੱਬ ਦਾ ਜਿਹੜਾ ਮੇਨ ਮਕਸਦ ਹੈ, ਉਹ ਵੂਮਨ ਅਪਲਿਫਟਮੈਂਟ ਤੇ ਕਲਚਰਲ ਅਪਲਿਫਟਮੈਂਟ ਹੈ।
ਜੀ। ਹੂੰ
ਤੇ ਮੇਨ ਜਿਹੜਾ ਸਾਡਾ ਮਕਸਦ ਹੈਗਾ ਵਾ ਕਿ ਅਸੀਂ ਜਿਹੜੀਆਂ ਘਰ ਵੂਮਨ ਜਿਹੜੀਆਂ ਹੈਗੀਆਂ, ਬੜੇ ਸਾਲਾਂ ਤੋਂ ਆਪਣਾ ਟੈਲੈਂਟ ਵੇਸਟ ਕਰ ਰਹੀਆਂ, ਅਸੀਂ ਉਹਨਾਂ ਨੂੰ ਇੱਕ ਸਟੇਜ ਪ੍ਰੋਵਾਈਡ ਕਰਦੇ ਹਾਂ, ਜਿਹਦੇ ਕੇ ਨਾਲ ਇੱਕ ਇਕੱਠ ਜਿਹਾ ਬਣ ਜਾਂਦਾ ਵਾ ਤੇ ਉਹ ਆਪਣਾ ਟੈਲੈਂਟ ਲੈ ਕੇ ਸਟੇਜ ਦੇ ਉੱਤੇ ਆਉਣ ਦਾ ਕੌਨਫੀਡੈਂਸ ਲਿਆਂਦੀਆਂ।
ਹੂੰ
ਤੇ ਬਹੁਤ ਸਾਰੀਆਂ ਲੇਡੀਜ਼ ਐ ਵੀ ਜਿਹੀਆਂ ਜਿਹੜਾ ਆਪਣਾ ਹਿਡਨ ਟੈਲੈਂਟ ਵੀ ਡਿਸਕਵਰ ਕਰ ਲੈਂਦੀਆਂ।
ਹੂੰ ਓਕੇ, ਮਤਲਬ ਕਿਸ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰਾਈ ਜਾਂਦੀਆਂ?
ਵੈਲ, ਸਾਡਾ ਜਿਹੜਾ ਮੇਨ ਮੋਟਿਵ ਹੁੰਦਾ ਵਾ, ਉਹ ਐਕਟੀਵਿਟੀਜ਼ ਬੇਸਡ ਹੁੰਦੀ ਹੈ ਕਲਚਰ ਨਾਲ।
ਹੂੰ ਹੂੰ
ਹੁਣ ਜਿਵੇਂ ਇੰਡੀਆ ਹੈ, ਇੱਥੇ ਹਰ ਮਹੀਨੇ ਕੋਈ ਨਾ ਕੋਈ ਫੈਸਟੀਵਲ ਆਉਂਦਾ, ਕਦੀ ਦੀਵਾਲੀ ਆ ਰਹੀ ਹੈ, ਕਦੀ ਵਿਸਾਖੀ ਆ ਰਹੀ ਹੈ, ਕਦੀ ਤੀਜ ਆ ਰਹੀ ਹੈ।
ਹੂੰ
ਤੇ ਬੇਸਿਕਲੀ ਅਸੀਂ ਹਰ ਮਹੀਨੇ ਇੱਕ ਜਿਹੜਾ ਇਵੈਂਟ ਹੈ, ਬੇਸਡ ਜਿਹੜਾ ਫੈਸਟੀਵਲ ਹੈ ਉਸ ਮੰਥ, ਉਹਦੇ ਤੇ ਕਰਦੇ ਹਾਂ।
ਹੂੰ
ਹੁਣ ਜਿਵੇਂ ਨੈਕਸਟ ਮੰਥ ਹੈ, ਕਰਵਾ ਚੌਥ ਹੈ ਤੇ ਦੀਵਾਲੀ ਹੈ, ਤੇ ਅਸੀਂ ਉਹਦੇ ਤੇ ਬੇਸਡ ਅਸੀਂ ਇਵੈਂਟ ਕਰਾਂਗੇ।
ਹੂੰ ਹੂੰ
ਤੇ ਅਸੀਂ ਜਿਹੜਾ ਕਲਚਰ ਹੈ ਇੰਡੀਆ ਦਾ, ਉਹਨੂੰ ਅਸੀਂ ਅਪਲਿਫਟਮੈਂਟ ਜਿਹੜਾ ਬੇਸਿਕਲੀ ਕਰ ਰਹੇ ਹਾਂ ਤੇ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ, ਕਿਉਂਕਿ ਮੀਡੀਆ ਵੀ ਅਸੀਂ ਸਾਰਾ ਬੁਲਾਉਂਦੇ ਹਾਂ ਤੇ ਅਸੀਂ ਉਹ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ ਕਲਚਰ, ਤੇ ਜਿਹੜੀ ਆਪਣੀਆਂ ਲੇਡੀਜ਼ ਵੀ ਹੈ, ਉਹਦੇ ਵਿੱਚ ਵੀ ਅਸੀਂ ਕਲਚਰ ਜਿੰਦਾ ਰੱਖਿਆ ਹੋਇਆ।
ਜੀ। ਹੂੰ ਓਕੇ, ਸੋ ਇਹ I think ਤੁਸੀਂ ਇਹ ਮਿਥ ਤੋੜ ਰਹੇ ਹੋ ਜਿਹੜਾ ਕਿ ਮਿਥ ਬਣਿਆ ਹੋਇਆ, ਜਿਹੜੇ ਕਲੱਬਸ ਵਗੈਰਾ ਮੋਸਟਲੀ ਹੁੰਦੇ ਨੇ, ਉੱਥੇ ਪੱਤੇ ਖੇਡੇ ਜਾਂਦੇ ਆ ਜਾਂ ਤੰਬੋਲਾ ਖੇਡੀ ਜਾਂਦੀ ਹੈ ਜਾਂ ਮਤਲਬ ਪਾਰਟੀਜ਼ ਵਗੈਰਾ ਹੁੰਦੀਆਂ ਜੋ ਵੀਕਲੀ ਦੇ ਵਿੱਚ ਪਾਰਟੀਜ਼ ਵਗੈਰਾ ਕੀਤੀ ਜਾਂਦੀਆਂ।
ਇਹ ਮੇਰਾ ਵੀ ਬੜਾ ਵੱਡਾ ਮਿਥ ਸੀਗਾ ਕਿ ਮੈਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਕਲੱਬਸ ਜਿਹੜੇ ਆ, ਕਲੱਬ ਮੀਨਸ ਕਿ ਜਿੱਥੇ ਪੱਤੇ ਖੇਲੇ ਜਾਂਦੇ ਆ ਜਾਂ ਜਿੱਥੇ ਮਤਲਬ ਵੇਸਟ ਜਿਹੜੀਆਂ ਚੀਜ਼ਾਂ ਹੁੰਦੀਆਂ ਵਾ, ਉਹ ਕੀਤੀਆਂ ਜਾਂਦੀਆਂ।
ਹੂੰ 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 ਹੂੰ
ਪਰ ਜਦੋਂ ਮੈਂ ਲੁਧਿਆਣੇ ਆਈ ਤੇ ਜਦੋਂ ਕਲਚਰ CREATIVE LADIES CLUB ਮੈਂ ਜੁਆਇਨ ਕੀਤਾ, ਤੇ ਪਹਿਲਾ ਹੀ ਜਿਹੜਾ ਪ੍ਰੋਗਰਾਮ ਮੈਂ ਦੇਖਿਆ ਕਿ ਕਿਸ ਤਰ੍ਹਾਂ ਕੇ ਲੇਡੀਜ਼ ਇਕੱਠੀਆਂ ਹੋ ਕੇ ਇੰਜੋਏ ਤੇ ਨਾਲ ਕਰਦੀਆਂ ਏ, ਪਰ ਇੱਕ ਦੂਸਰੇ ਨੂੰ ਅੱਗੇ ਵਧਣ ਦਾ ਵੀ ਮੌਕਾ ਦਿੰਦੀਆਂ ਨੇ।
ਹੂੰ ਹੂੰ ਹੂੰ
ਇਸ ਤਰ੍ਹਾਂ ਮਤਲਬ ਜਦੋਂ ਮੈਂ ਉਹਨਾਂ 'ਚ ਕੌਨਫੀਡੈਂਸ ਬਿਲਡ ਅਪ ਹੁੰਦੇ ਦੇਖਿਆ ਤੇ ਮੈਂ ਖੁਦ ਉਹਦੇ ਵਿੱਚ ਪਾਰਟਿਸਿਪੇਟ ਕੀਤਾ, ਤੇ ਕਾਫੀ ਡਿਫਰੈਂਟ ਮਾਹੌਲ ਸੀ ਜਿਸ ਤਰ੍ਹਾਂ ਦਾ ਮੇਰੀ ਸੋਚ ਸੀਗੀ ਜਾਂ ਜਿਸ ਤਰ੍ਹਾਂ ਦਾ ਤੁਸੀਂ ਕਹਿ ਰਹੇ ਹੋ।
ਹੂੰ ਹੂੰ
ਬਿਲਕੁਲ ਹੀ ਡਿਫਰੈਂਟ ਹੈ।
ਇਹ ਕਿਸ ਤਰ੍ਹਾਂ ਇਹ ਸ਼ੁਰੂ ਕਿਵੇਂ ਹੋਇਆ ਕਲੱਬ? ਕੀ ਥਾਟ ਪ੍ਰੋਸੈਸ ਕਿਹਦਾ ਸੀਗਾ ਇਹ?
ਇਹ ਮਿਸਿਸ ਸੁਰਿੰਦਰ ਬਾਂਸਲ ਸਾਡੇ ਡਾਇਰੈਕਟਰ ਨੇ, ਉਹਨਾਂ ਨੇ ਸ਼ੁਰੂ ਕੀਤਾ, ਉਹ ਫਾਊਂਡਰ ਨੇ।
ਜੀ
ਉਹਨਾਂ ਨੇ ਟੀਮ ਜੋੜੀ, ਜਿਹਨੂੰ ਕਿ ਅਸੀਂ ਬੋਰਡ ਮੈਂਬਰਸ ਕਹਿੰਦੇ ਆ, ਮੈਂ ਵੀ ਉਹਨਾਂ ਦਾ ਹਿੱਸਾ ਆ।
ਜੀ। ਹੂੰ ਹੂੰ ਹੂੰ
ਤੇ ਉਹ ਟੀਮ ਨੇ ਅੱਗੋਂ ਮੈਂਬਰਸ ਇਕੱਠੇ ਕੀਤੇ। ਉਸ ਤੋਂ ਬਾਅਦ ਵਿੱਚ ਅਸੀਂ ਪਲੈਨਿੰਗ ਕੀਤੀ ਕਿ ਕਿਸ ਤਰ੍ਹਾਂ ਅਸੀਂ ਇੰਡੀਆ ਦੇ ਕਲਚਰ ਨੂੰ, ਪੰਜਾਬ ਦੇ ਕਲਚਰ ਨੂੰ ਅੱਗੇ ਲਿਆਉਣਾ ਹੈ।
ਹੂੰ
ਤੇ ਅਸੀਂ ਲੇਡੀਜ਼ ਨੂੰ ਜੋੜਿਆ, ਜਿਹੜੀਆਂ ਕਿ ਘਰਾਂ ਵਿੱਚ ਕਾਫੀ ਦੇਰ ਤੋਂ ਆਪਣੇ ਬੱਚਿਆਂ ਨੂੰ ਪਾਲ ਰਹੀਆਂ ਸੀ ਜਾਂ ਬਹੁਤ ਬਿਜ਼ੀ ਰਹੀਆਂ ਆਪਣੇ ਘਰਾਂ ਵਿੱਚ।
ਹੂੰ
ਅਸੀਂ ਉਹਨਾਂ ਨੂੰ ਬੁਲਾਇਆ ਕਿ ਤੁਸੀਂ ਸਾਡੇ ਨਾਲ ਜੁੜੋ, ਸਾਡੇ ਨਾਲ ਸੁਸਾਇਟੀ ਵਿੱਚ ਅੱਗੇ ਵਧੋ ਤੇ ਆਪਣਾ ਜਿਹੜਾ ਟੈਲੈਂਟ ਹੈ ਉਹ ਬਾਹਰ ਲੈ ਕੇ ਆਓ।
ਹੂੰ। ਓਕੇ, ਤੇ ਇਹਦਾ ਆਪਣਾ ਕੀ ਕਹਿੰਦੇ ਆ, ਨਹੀਂ ਇਹ 'ਚ ਮਰਦ ਵਗੈਰਾ ਅਲਾਉਡ ਨਹੀਂ ਹੈਗੇ ਹਾਲੇ?
ਕੈਮਰਾਮੈਨ ਅਲਾਓ ਹੈ, ਮੀਡੀਆ ਵਾਲੇ ਅਲਾਓ ਹੈ,
ਅੱਛਾ, ਠੀਕ ਹੈ, ਠੀਕ ਹੈ। ਨਹੀਂ ਮੈਂ ਓਕੇ ਓਕੇ, ਮੈਂ I think ਤੁਹਾਡਾ ਸੌਰੀ ਨੇਮ ਤੋਂ ਹੀ ਮੈਂਸ਼ਨ ਹੋ ਰਿਹਾ creative ladies club, ਸੋ ਇਹ ਸਿਰਫ ਲੇਡੀਜ਼ ਦਾ ਹੀ ਕਲੱਬ ਹੈ, ਠੀਕ ਹੈ।
ਉਸ ਤੋਂ ਇਲਾਵਾ ਨਹੀਂ। Ladies club, it's all about ladies.
ਮਤਲਬ Okay, ਸੋ ਵੂਮਨਸ ਲਈ ਤੁਸੀਂ ਕੀ ਕੁਝ ਕਰਦੇ ਹੋ, ਮਤਲਬ ਕਿ ਸੋਸਾਇਟੀ ਵਿੱਚ ਕੀ ਕੰਟਰੀਬਿਊਸ਼ਨ ਕੀ ਹੈ ਇਸ ਕਲੱਬ ਦਾ?
ਦੇਖੋ, ਜਿਵੇਂ ਕਿ ਮੈਂ ਪਹਿਲੇ ਸਟਾਰਟਿੰਗ ਤੋਂ ਹੀ ਕਹਿ ਰਹੀ ਹਾਂ ਕਿ ਅਸੀਂ ਇੱਕ ਤੇ ਵੂਮਨ ਅਪਲਿਫਟਮੈਂਟ ਕਰ ਰਹੇ ਹਾਂ।
ਹੂੰ ਹੂੰ
ਵੂਮਨਹੁੱਡ ਦੀ ਮੈਂ ਬਹੁਤ ਫੇਵਰ ਕਰਦੀ ਹਾਂ, ਕਿਉਂਕਿ ਮੈਨੂੰ ਲੱਗਦਾ ਹੈ ਜਦੋਂ ਮੇਰੀ ਵੀ ਪ੍ਰੈਗਨੈਂਸੀ ਹੋਈ, ਉਸ ਤੋਂ ਬਾਅਦ ਵਿੱਚ ਮੈਨੂੰ ਜੌਬ ਵੀ ਛੱਡਣੀ ਪਈ, ਮੈਨੂੰ ਆਪਣਾ ਘਰ ਸਾਂਭਣਾ ਪਿਆ, ਤੇ ਕਾਫੀ ਟਾਈਮ ਸਾਡਾ ਨਾ ਘੱਟੋ ਘੱਟ 10-20 ਸਾਲ ਕਾਫੀ ਲੇਡੀਜ਼ ਦੇ ਘਰਾਂ ਵਿੱਚ ਨਿਕਲ ਜਾਂਦਾ ਹੈ, ਕਿਉਂਕਿ ਜਿੰਨੀ ਦੇਰ ਤੱਕ ਬੱਚੇ ਵੱਡੇ ਨਹੀਂ ਹੁੰਦੇ, ਉਨੀ ਦੇਰ ਤੱਕ ਅਸੀਂ ਮੋਸਟ ਆਫ the ladies, ਵੈਸੇ ਹੁਣ ਤਾਂ ਕਾਫੀ ਲੇਡੀਜ਼ ਬਾਹਰ ਨਿਕਲਦੀਆਂ, ਕੰਮ ਸੰਭਾਲਦੀਆਂ, ਬਾਹਰ ਦਾ ਵੀ ਬੈਲੈਂਸ ਕਰ ਲੈਂਦੀਆਂ, ਪਰ ਹਜੇ ਵੀ ਕਈਆਂ ਕੋਲ, ਜਿੰਨਾ ਕੋਲ ਰਿਸੋਰਸਿਸ ਨਹੀਂ ਹੁੰਦੇ, ਉਹ ਘਰ ਰਹਿ ਕੇ ਆਪਣੇ ਕਾਫੀ ਜਿਹੜੇ ਇਅਰਸ ਵੇਸਟ ਕਰ ਲੈਂਦੀਆਂ।
ਹੂੰ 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 ਹੂੰ
ਤੇ ਅਸੀਂ ਚਾਹੁੰਦੇ ਸੀ ਕਿ ਉਹਨਾਂ ਨੂੰ ਜਿਹੜਾ ਉਹਨਾਂ ਦਾ ਟੈਲੈਂਟ ਜਿਹੜਾ ਅੰਦਰ ਦੱਬਿਆ ਗਿਆ, ਉਹ ਬਾਹਰ ਆਏ, ਪਰ ਉਹਨਾਂ ਨੂੰ ਪਲੇਟਫਾਰਮ ਚਾਹੀਦਾ ਹੁੰਦਾ, ਜਗ੍ਹਾ ਚਾਹੀਦੀ ਹੁੰਦੀ ਹੈ।
ਹੂੰ
ਹੁਣ ਅਸੀਂ ਆਪਣੇ ਕਲੱਬ ਵਿੱਚ dance, singing, art and craft, ਹਰ ਇੱਕ ਐਕਟੀਵਿਟੀ ਅਸੀਂ ਅੱਗੇ ਲੈ ਕੇ ਆਉਂਦੇ ਹਾਂ।
ਹੂੰ
ਇੱਥੋਂ ਤੱਕ ਕਿ ਨਿਟਿੰਗ ਤੱਕ ਅੱਗੇ ਲੈ ਕੇ ਆਉਂਦੇ ਹਾਂ। ਕਿੰਨੀ ਵਾਰੀ ਅਸੀਂ ਐਗਜ਼ੀਬਿਸ਼ਨਾਂ ਲਗਾਈਆਂ ਜਿਹਦੇ ਵਿੱਚ ਅਸੀਂ ਨਿਟਿੰਗ ਦਾ ਸਮਾਨ ਰੱਖਿਆ, ਐਮਬ੍ਰੋਇਡਰੀ ਦਾ ਸਮਾਨ ਰੱਖਿਆ।
ਹੂੰ ਹੂੰ।
ਤੇ ਇੱਕ ਹੋਰ ਵੀ ਫਾਇਦਾ ਹੋਇਆ, ਜਿਵੇਂ ਸਾਡੇ ਕਲੱਬ ਨਾਲ ਜੁੜਨ ਨਾਲ ਨਾ ਲੇਡੀਜ਼ ਕਈਆਂ ਨੇ ਆਪਣੇ ਬਿਜ਼ਨਸ ਸ਼ੁਰੂ ਕਰ ਲਿਆ।
ਓਕੇ, ਉਹ ਕਿਸ ਤਰ੍ਹਾਂ?
ਹੁਣ ਕਈਆਂ ਨੂੰ ਪਤਾ ਚੱਲਿਆ ਕਿ ਬਈ ਮੈਂ ਤਾਂ ਦੇਖੋ ਬੜੀ ਅੱਛੀ ਬੁਟੀਕ ਚਲਾ ਸਕਦੀ ਹਾਂ।
ਹੂੰ।
ਤੇ ਈਵਨ ਦੋ ਤਿੰਨ ਲੇਡੀਜ਼ ਨੇ ਸਾਡੇ ਕਲੱਬ ਦੀਆਂ ਜਿਨ੍ਹਾਂ ਨੇ ਆਪਣਾ ਟੈਲੈਂਟ ਪਹਿਚਾਨਿਆ ਤੇ ਉਹਨਾਂ ਨੇ ਆਪਣਾ ਬੁਟੀਕ ਖੋਲਿਆ, ਤੇ ਸਾਡੇ ਕਲੱਬ ਦੀਆਂ ਲੇਡੀਜ਼ ਉਹਨਾਂ ਨਾਲ ਜੁੜੀਆਂ ਹੋਈਆਂ ਨੇ, ਫਰੈਂਡਸ਼ਿਪ ਵੀ ਹੋ ਗਈ ਹੈ, ਤੇ ਉਹਨਾਂ ਕੋਲ ਉਹ ਬੁਟੀਕ ਉਹ ਖੁਦ ਹੀ ਚਲਵਾ ਦਿੰਦੀਆਂ, ਉਹਨਾਂ ਦੇ ਕਸਟਮਰ ਬਣ ਜਾਂਦੀਆਂ।
ਜੀ। ਓਕੇ। ਹੂੰ ਹੂੰ। ਓਕੇ। ਹੂੰ
ਤੇ ਇਸ ਤਰ੍ਹਾਂ ਹੀ ਸਾਡੀ ਮੇਕਅਪ ਆਰਟਿਸਟ, ਉਹਦਾ ਵੀ ਬੜਾ ਸਾਡੇ ਕਲੱਬ ਵਿੱਚੋਂ ਦੋ ਤਿੰਨ ਲੇਡੀਜ਼ ਉਹ ਵੀ ਨਿਕਲੀਆਂ ਨੇ।
ਹੂੰ
ਉਸ ਤੋਂ ਇਲਾਵਾ ਕੱਪੜਿਆਂ ਦਾ ਕੰਮ ਕਈਆਂ ਨੇ ਸ਼ੁਰੂ ਕਰ ਦਿੱਤਾ, ਜੁਐਲਰੀ ਦਾ ਕੰਮ ਸ਼ੁਰੂ ਕਰ ਦਿੱਤਾ, ਤੇ ਵੂਮਨ ਰਿਲੇਟਡ ਜਿਹੜੇ ਬਿਜ਼ਨਸ ਨੇ ਨਾ, ਉਹ ਕਾਫੀ ਲੇਡੀਜ਼ ਨੇ ਅਪਣਾਏ,
ਹੂੰ ਹੂੰ। ਓਕੇ। ਹੂੰ। ਓਕੇ, ਮਤਲਬ ਇਹਦੇ ਵਿੱਚੋਂ I think business ਵੀ ਨਿਕਲਿਆ।
ਬਿਜ਼ਨਸ ਵੀ ਨਿਕਲਿਆ। ਇਨਫੈਕਟ ਜਿਹੜੇ ਐਂਟਰਪ੍ਰੈਨਿਓਰ ਲੇਡੀਜ਼ ਜਿਹੜੀਆਂ ਬਾਹਰ ਸੀਗੀਆਂ ਨਾ, ਉਹਨਾਂ ਨੇ ਵੀ ਸਾਡਾ ਕਲੱਬ ਜੁਆਇਨ ਕੀਤਾ, ਕਿਉਂਕਿ ਉਹਨਾਂ ਨੂੰ ਵੀ ਪਬਲਿਸਿਟੀ ਮਿਲਦੀ ਸੀਗੀ, ਉਹਨਾਂ ਨੂੰ ਵੀ ਇੱਥੇ ਪਲੇਟਫਾਰਮ ਮਿਲਿਆ ਕਿ ਉਹ ਆਪਣਾ ਜਿਹੜਾ ਬਿਜ਼ਨਸ ਹੈ ਉਹ ਅੱਗੇ ਵਧਾ ਸਕਦੀਆਂ।
ਠੀਕ ਹੈ। ਹੂੰ ਹੂੰ ਹੂੰ।
ਤੇ I think business ਦੀ ਤੁਸੀਂ ਗੱਲ ਕਰ ਰਹੇ ਹੋ, ਤੇ ਅਗਰ ਕੋਈ ਆਪਦਾ ਬਿਜ਼ਨਸ ਖੋਲ੍ਹਣਾ ਚਾਹੁੰਦਾ, ਕਰਨਾ ਚਾਹੁੰਦਾ, ਤੇ ਕੀ ਉੱਥੇ ਆ ਕੇ ਇਸ ਚੀਜ਼ ਨੂੰ ਆਪਣਾ ਐਕਸਪ੍ਰੈਸ ਕਰਦਾ ਕਿ ਇਹ ਚੀਜ਼ ਮੈਂ ਕਰਨਾ ਚਾਹੁੰਦਾ ਵਾਂ ਵਗੈਰਾ?
ਹਾਂਜੀ, ਡੈਫੀਨੇਟਲੀ ਪ੍ਰਮੋਸ਼ਨ ਦਾ ਅਸੀਂ ਉਹਨਾਂ ਨੂੰ ਪੂਰਾ ਚਾਂਸ ਦਿੰਦੇ ਹਾਂ। ਖਾਸ ਕਰ ਜਿਹੜੇ ਮੈਂਬਰ ਸਾਡੇ ਨਾਲ ਜੁਆਇਨਡ ਨੇ, ਰਜਿਸਟਰਡ ਨੇ, ਉਹਨਾਂ ਨੂੰ ਤੇ ਅਸੀਂ ਖੂਬ ਮੌਕਾ ਦਿੰਦੇ ਹਾਂ।
ਹੂੰ ਹੂੰ
ਉਹ ਸਾਡੇ WhatsApp group ਤੇ ਆਪਣੀ ਪਬਲਿਸਿਟੀ ਵੀ ਕਰ ਸਕਦੇ ਆ, ਅਸੀਂ Facebook ਤੇ ਵੀ ਉਹਨਾਂ ਦੀ ਪਬਲਿਸਿਟੀ ਕਰਦੇ ਹਾਂ ਤੇ ਆਪਣੇ ਮੈਂਬਰਸ ਨੂੰ ਤੇ ਅਸੀਂ ਕਾਫੀ ਅਪਲਿਫਟ ਕਰਦੇ ਹਾਂ, ਪਰ ਬਾਹਰੋਂ ਵੀ ਜਿਹੜੀਆਂ ਲੇਡੀਜ਼ ਪ੍ਰਮੋਟ ਕਰਨ ਆਉਣਾ ਚਾਹੁੰਦੀਆਂ, they are most welcome always.
ਹੂੰ ਹੂੰ। Okay, so process ਕੀ ਹੈ ਇਸ ਚੀਜ਼ ਦਾ? ਅਗਰ ਕੋਈ ਲੇਡੀਜ਼ ਕੋਈ ਤੁਹਾਡੇ ਨਾਲ ਜੁੜਨਾ ਚਾਹੁੰਦੀ ਹੈ, ਕੋਈ ਤੁਹਾਡੇ ਕਲੱਬ ਦੀ ਮੈਂਬਰ ਬਣਨਾ ਚਾਹੁੰਦੀ ਹੈ, ਤੇ ਕੀ ਮਤਲਬ ਪ੍ਰੋਸੈਸ ਕੀ ਹੈ, ਕਿਵੇਂ ਜੁੜ ਸਕਦੇ ਆ?
ਵੈਲ, ਪ੍ਰੋਸੈਸ ਕੋਈ ਔਖਾ ਨਹੀਂ ਹੈ।
ਹੂੰ ਹੂੰ
Facebook ਪੇਜ ਹੈ ਸਾਡਾ CREATIVE LADIES CLUB, ਉੱਥੇ ਫੋਨ ਨੰਬਰ ਮੈਂਸ਼ਨ ਹੈ ਸਾਡੇ ਡਾਇਰੈਕਟਰ ਦਾ, ਤੁਸੀਂ ਉਹਨਾਂ ਨੂੰ ਕਾਲ ਕਰੋ।
ਹੂੰ।
ਛੋਟੀ ਜਿਹੀ ਰਜਿਸਟ੍ਰੇਸ਼ਨ ਫੀਸ ਹੈ, ਲਾਈਫ ਟਾਈਮ ਰਜਿਸਟ੍ਰੇਸ਼ਨ ਹੈ।
ਓਕੇ। ਹੂੰ।
ਉਸ ਤੋਂ ਇਲਾਵਾ ਅਸੀਂ ਐਨੂਅਲ ਚਾਰजेस ਲੈਂਦੇ ਹਾਂ, ਕਿਉਂਕਿ ਸਾਡੇ ਖਰਚੇ ਵੀ ਹੁੰਦੇ ਆ, ਅਸੀਂ ਹੋਟਲਸ ਵੀ ਬੁੱਕ ਕਰਾਉਂਦੇ ਹਾਂ ਹਰ ਮਹੀਨੇ ਜਿਹੜਾ ਇਵੈਂਟ ਜਿੱਥੇ ਕਰਾਉਣਾ ਹੁੰਦਾ।
ਓਕੇ। ਹੂੰ ਹੂੰ ਹੂੰ
ਉਸ ਤੋਂ ਇਲਾਵਾ ਗਿਫਟਸ ਵੀ ਦੇਈਦੇ ਆ ਤੇ ਕਾਫੀ ENTERTAINMENT ਅਸੀਂ ਕਰਾਈ ਦੀ ਹੈ, ਤੇ ਉਹਦਾ ਜਿਹੜਾ ਐਨੂਅਲ ਚਾਰजेस ਅਸੀਂ ਲਈਦੇ ਆ।
ਹੂੰ ਹੂੰ। ਓਕੇ, ਸੋ ਤੁਹਾਨੂੰ ਨਹੀਂ ਲੱਗਦਾ ਕਿ ਇਹ ਥੋੜ੍ਹਾ ਜਿਹਾ ਮਤਲਬ ਫ੍ਰੀ ਮਾਈਂਡ, ਜਿਹੜੀ ਕੁਝ ਔਰਤਾਂ ਨੇ ਜੋ ਆਲਰੇਡੀ ਬਹੁਤ ਘਰੋਂ ਟੈਨਸ਼ਨਸ ਹੋਰ ਬਹੁਤ ਚੀਜ਼ਾਂ ਲਾਈਫ 'ਚ ਚੱਲਦੀਆਂ ਉਹਨਾਂ ਦੇ, ਕਈ ਨਹੀਂ ਵੀ ਜੁਆਇਨ ਕਰ ਸਕਦੇ ਜਾਂ ਕਈਆਂ ਦੇ ਹਸਬੈਂਡ ਨਹੀਂ ਅਲਾਓ ਕਰਦੇ ਹੋਣਗੇ ਇਸ ਚੀਜ਼ ਨੂੰ, ਤੇ ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਡੈਫੀਨੇਟਲੀ ਬਹੁਤ ਲੇਡੀਜ਼ ਨਹੀਂ ਜੁਆਇਨ ਕਰ ਸਕਦੀਆਂ, ਤਾਂ ਹੀ ਤਾਂ ਹੁਣ 5-6 ਸਾਲ ਤੋਂ ਬਾਅਦ ਵੀ ਸਾਡੇ ਕੋਲ 80-90 ਲੇਡੀਜ਼ ਹੀ ਨਾ, ਸਾਰੀ DUGRI ਨਹੀਂ ਆ ਗਈ।
ਹੂੰ
ਲੱਗੇ ਕਿ ਹੁਣ ਅਸੀਂ ਫ੍ਰੀ ਹੋ ਗਏ ਆਪਣੀਆਂ ਜ਼ਿੰਮੇਵਾਰੀਆਂ ਤੋਂ ਤੇ ਸਾਨੂੰ ਕੋਈ ਜਗ੍ਹਾ ਚਾਹੀਦੀ ਹੈ ਜਿੱਥੇ ਅਸੀਂ ਖੁੱਲ੍ਹ ਕੇ ਸਾਹ ਲੈ ਸਕੀਏ, ਇੰਡੀਪੈਂਡੈਂਸ ਫੀਲ ਕਰ ਸਕੀਏ, ਤੇ ਤੁਸੀਂ ਡੈਫੀਨੇਟਲੀ।
ਹੂੰ ਹੂੰ। ਜ਼ਿੰਮੇਵਾਰੀ ਤੋਂ ਬੰਦਾ ਫ੍ਰੀ ਹੋ ਸਕਦਾ?
ਹਾਂਜੀ, ਹੋ ਜਾਂਦੇ ਆ, ਹੋ ਜਾਂਦੇ ਆ।
ਤੁਹਾਨੂੰ ਕੀ ਲੱਗਦਾ, ਜ਼ਿੰਮੇਵਾਰ ਤੋਂ ਬੰਦਾ ਫ੍ਰੀ?
ਜਿਵੇਂ ਹੁਣ ਮੈਂ ਹੀ ਲਗਾਵਾਂ ਕਿ ਹੁਣ ਅਗਰ ਮੇਰੀ ਬੇਟੀ ਪੜ੍ਹ ਲਿਖ ਕੇ, ਮਤਲਬ ਜਿਵੇਂ 10th ਤੋਂ ਬਾਅਦ ਜਾਂ ਪਲੱਸ 2 ਤੋਂ ਬਾਅਦ ਫੋਰਨ ਚਲ ਜਾਂਦੀ ਹੈ ਜਾਂ ਇੰਡੀਆ ਦੇ ਕਿਸੇ ਹੋਰ ਏਰੀਆ ਵਿੱਚ ਚਲ ਜਾਂਦੀ ਹੈ, ਆਪਣੀ ਲਾਈਫ ਵਿੱਚ ਬਿਜ਼ੀ ਹੋ ਜਾਂਦੀ ਹੈ, ਆਪਣੀ ਜੌਬ ਵਿੱਚ ਬਿਜ਼ੀ ਹੋ ਜਾਂਦੀ ਹੈ, ਸੋ ਆਫਟਰਵਰਡਸ ਮੈਨੂੰ ਥੋੜ੍ਹਾ ਜਿਹਾ ਰਿਲੈਕਸ ਹੋਏਗਾ, ਮੇਰੇ ਤੇ ਜ਼ਿੰਮੇਵਾਰੀ ਘੱਟ ਜਾਏਗੀ, ਕਿਉਂਕਿ ਬੱਚੇ ਸੈਲਫ ਡਿਪੈਂਡੈਂਟ ਹੋ ਜਾਣਗੇ।
ਹੂੰ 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 ਹੂੰ
ਤੇ ਉਸ ਵੇਲੇ ਮੇਰੀ ਇਹ ਜ਼ਿੰਮੇਵਾਰੀ ਨਹੀਂ ਹੋਏਗੀ ਕਿ ਬੱਚੇ ਨੇ ਆਉਣਾ ਹੈ, ਮੈਂ ਉਹਦੀ ਦੇਖ ਰੇਖ ਕਰਨੀ ਹੈ, ਉਹ ਜ਼ਿੰਮੇਵਾਰੀ ਫਿਰ ਘੱਟ ਜਾਏਗੀ।
ਹੂੰ
ਉਸ ਵੇਲੇ ਮੈਂ ਆਪਣਾ ਆਪ ਫਿਰ ਲੱਭ ਸਕਦੀ ਹਾਂ।
ਹੂੰ। ਓਕੇ, ਹੈਗੇ ਜਿਹੜੇ ਘਰੇ ਆ ਨਹੀਂ ਆ ਸਕਦੇ ਜਾਂ ਉਹਨਾਂ ਨੂੰ ਮੌਕਾ ਮਿਲਦਾ ਇੱਕ ਪਲੇਟਫਾਰਮ 'ਤੇ ਆ ਕੇ ਪਰਫੋਰਮ ਕਰਨ ਦਾ, ਬਟ ਤੁਹਾਨੂੰ ਨਹੀਂ ਲੱਗਦਾ ਕਿ ਇਹ ਚੀਜ਼ ਕਰਨ ਦੇ ਨਾਲ ਜਿਹੜਾ ਉਹਨਾਂ ਦਾ ਐਕਸਪੈਂਸ ਵੀ ਵੱਧ ਰਿਹਾ?
ਐਕਸਪੈਂਸ ਤਾਂ ਡੈਫੀਨੇਟਲੀ, ਈਵਨ ਮੈਨੂੰ ਤਾਂ ਕਦੀ ਕਦੀ ਲੱਗਦਾ ਕਿ ਜਿਹੜੀ ਇੰਡੀਆ ਦੀ GDP ਹੈ ਉਹ ਵੂਮਨ ਬੇਸਡ ਹੈ, ਕਿ ਅਗਰ ਅਸੀਂ ਖਰਚਾ ਨਾ ਕਰੀਏ ਤੇ ਇੰਡੀਆ ਤਰੱਕੀ ਨਹੀਂ ਕਰੇਗਾ।
ਹਾਂ। ਓਕੇ। ਹਾਂ ਹਾਂ, ਤਰੱਕੀ ਨਹੀਂ ਕਰੇਗਾ। ਠੀਕ ਹੈ, ਮਤਲਬ
ਤੇ ਕਾਫੀ ਬਿਜ਼ਨਸ ਹੈ, ਅਗਰ ਵੂਮਨ ਨਹੀਂ ਖਰਚਾ ਕਰਨਗੀਆਂ ਤੇ ਉਹ ਨਹੀਂ ਚੱਲਣਗੇ।
ਹਾਂ, ਠੀਕ ਹੈ, ਸੁਣ ਲਓ ਜੀ।
ਤੁਸੀਂ ਦੇਖੋ ਨਾ ਕਿ ਅਗਰ ਅਸੀਂ ਇੱਕ ਫੰਕਸ਼ਨ ਲਈ ਤਿਆਰ ਹੋਣਾ, ਸਾਨੂੰ ਸੂਟ ਵੀ ਚਾਹੀਦਾ ਹੈ, ਜੁਐਲਰੀ ਵੀ ਚਾਹੀਦੀ ਹੈ, ਜੁੱਤੀ ਵੀ ਚਾਹੀਦੀ ਹੈ, ਹਰ ਚੀਜ਼ ਚਾਹੀਦੀ, ਤੇ ਅਸੀਂ ਇੱਕ, ਹਾਂਜੀ, ਅਸੀਂ ਕੰਟਰੀ ਲਈ ਬਹੁਤ ਕੁਝ ਕਰ ਰਹੇ ਹਾਂ।
ਹੂੰ ਹੂੰ ਹੂੰ। ਉਹ ਤਾਂ I think ਮਹੀਨਾ ਪਹਿਲਾਂ ਚੱਲਣਾ ਸਟਾਰਟ ਹੋ ਜਾਂਦਾ ਜੇ ਤੁਹਾਨੂੰ ਪਤਾ ਲੱਗ। ਹਾਂ, ਮੈਂ ਉਹੀ ਕਹਿ ਰਿਹਾ ਕਿ ਅਗਰ ਪਤਾ ਲੱਗ ਜੇ ਕਿ ਇੱਕ ਹਫਤੇ ਬਾਅਦ ਸਾਡਾ ਫੰਕਸ਼ਨ ਹੈ, ਉਹ ਇੱਕ ਹਫਤੇ ਤੋਂ ਹੀ ਪਲੈਨਿੰਗ ਜਿਹੜੀ ਹੈ ਸਟਾਰਟ ਹੋਣੀ ਸ਼ੁਰੂ ਹੋ ਜਾਂਦੀ ਹੈ I think ladies the.
Exactly. ਔਰ ਵੈਸੇ ਵੀ ਲੇਡੀਜ਼ ਨੂੰ ਬਹਾਨਾ ਚਾਹੀਦਾ ਹੁੰਦਾ ਤਿਆਰ ਹੋ ਕੇ ਨਿਕਲਣ ਦਾ।
ਸੋ ਠੀਕ ਹੈ, ਹਾਂ, I think ਇਹ ਵੀ I think ਬਹਾਨਾ ਹੀ ਹੈ ਜੇ ਦੇਖਿਆ ਜਾਵੇ ਤਾਂ, ਆਪਦੇ ਆਪ ਨੂੰ ਥੋੜਾ ਜਿਹਾ ਆਪਣੇ ਨੂੰ ਬਾਹਰ ਕੱਢਣ ਦਾ।
ਬਹਾਨਾ, ਬਿਲਕੁਲ ਬਿਲਕੁਲ ਬਹਾਨਾ। ਹਾਂ, ਪਰ ਇਸ ਤਰ੍ਹਾਂ ਦੀ ਕੋਈ ਕੰਪਲਸ਼ਨ ਨਹੀਂ ਹੁੰਦੀ ਕਲੱਬਾਂ ਵਿੱਚ ਕਿ ਤੁਸੀਂ ਇੰਨਾ ਤਿਆਰ ਹੀ ਹੋ ਕੇ ਆਣਾ।
ਹੂੰ
ਤੁਸੀਂ ਆਪਣੇ ਅਕੋਰਡਿੰਗ ਤਿਆਰ ਹੋ ਕੇ ਆਓ।
ਹੂੰ
ਅਗਰ ਕੋਈ ਥੀਮ ਰੱਖੀ ਹੈ, ਉਸ ਅਕੋਰਡਿੰਗ ਤਿਆਰ ਹੋ ਕੇ ਆਓ, ਤੇ ਇਹ ਆਪਣਾ ਆਪਣਾ ਬਜਟ ਦੇ ਹਿਸਾਬ ਸਿਰ ਹੁੰਦਾ। ਉੱਥੇ ਕੋਈ ਸਜ਼ਾ ਨਹੀਂ ਮਿਲਦੀ ਕਿ ਤੁਸੀਂ ਇੰਨਾ ਜ਼ਿਆਦਾ ਤਿਆਰ ਹੋ ਕੇ ਆਓ।
ਅੱਛਾ, ਹਾਂ, ਠੀਕ ਹੈ। ਤੇ ਓਕੇ, ਠੀਕ ਹੈ, ਪੰਜਾਬ ਨੂੰ ਕਿਵੇਂ ਰਿਪਰੈਜ਼ੈਂਟ ਕਿਵੇਂ ਕਰਦੇ ਹੋ? ਪੰਜਾਬ, ਤੁਹਾਡਾ ਕਲੱਬ ਪੰਜਾਬ ਨੂੰ ਕਿਵੇਂ ਰਿਪਰੈਜ਼ੈਂਟ ਕਰਦਾ ਹੈ?
ਵੈਲ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਥੋੜੀ ਐਗਜ਼ਾਮਪਲ ਦੇ ਕੇ ਦੱਸਦੀ ਹਾਂ। ਫਸਟ ਮੰਥ ਜਦੋਂ ਮੈਂ ਵਿਸਾਖੀ ਤੇ ਸਾਡਾ ਸਟਾਰਟ ਹੁੰਦਾ ਕਲੱਬ ਦਾ, ਉਦੋਂ ਮੈਂ ਇਵੈਂਟ ਕਰਾਇਆ ਸੀ, ਮੈਂ ਅੰਮ੍ਰਿਤਸਰ ਬੋਲ ਰਿਹਾ।
ਹੂੰ ਓਕੇ।
ਹਾਂਜੀ, ਤੇ ਉਹ ਇਵੈਂਟ ਵਿੱਚ ਅਸੀਂ ਦਿਖਾਇਆ ਕਿ ਵਿਸਾਖੀ ਦਾ ਜਿਹੜਾ ਬੇਸਿਕਲੀ ਪਿਛੋਕੜ ਹੈ, ਉਹਦੀ ਹਿਸਟਰੀ ਕੀ ਹੈ।
ਹੂੰ ਓਕੇ।
ਹਾਂਜੀ, ਜਲਿਆਂਵਾਲੇ ਬਾਗ ਦਾ ਅਸੀਂ ਕਾਂਡ ਦਿਖਾਇਆ, ਉਹਦੇ ਵਿੱਚ ਇੱਕ FAMILY ਤੇ ਕੀ ਉਹਦਾ ਅਸਰ ਪਿਆ ਸੀ ਉਹ ਦਿਖਾਇਆ, ਤੇ ਪੰਜਾਬ ਦੇ ਨਾਲ ਇਸ ਤਰ੍ਹਾਂ ਸਾਡੇ ਕਲੱਬ ਨੇ ਰਿਪਰੈਜ਼ੈਂਟ ਕੀਤਾ ਕਿ ਪੰਜਾਬ ਦਾ ਇਤਿਹਾਸ ਕੀ ਹੈ।
ਹੂੰ
ਉਸ ਤੋਂ ਇਲਾਵਾ ਅਸੀਂ ਕਰਾਇਆ, ਪਿੱਛੇ ਜਿਹੇ ਹੀ ਕਰਾਇਆ ਤੀਜ ਦੇ ਮੌਕੇ ਤੇ ਵੀਰੇ ਦਾ ਵਿਆਹ।
ਓਕੇ। ਓਕੇ।
ਉਹਦੇ ਵਿੱਚ ਅਸੀਂ ਮੁੰਡਾ ਕੁੜੀ ਦਾ ਵਿਆਹ ਦਿਖਾਇਆ, ਪ੍ਰੋਪਰ PUNJABI CULTURE ਦਿਖਾਇਆ ਕਿ ਪੰਜਾਬ ਦੇ ਵਿੱਚ ਜਿਹੜੇ ਵਿਆਹ ਹੁੰਦੇ ਉਹਦੇ 'ਚ ਕੀ ਕੀ ਰਸਮਾਂ ਹੁੰਦੀਆਂ, ਤੇ A to Z ਜਿਹੜੀਆਂ ਅਲੋਪ ਹੁੰਦੀਆਂ ਜਾ ਰਹੀਆਂ, ਮਾਡਰਨਿਟੀ ਵੱਲ ਜਾ ਰਹੀਆਂ, ਅਸੀਂ ਉਹ ਛੱਡ ਕੇ ਅਸੀਂ ਪੁਰਾਣੇ ਕਲਚਰ ਵੱਲ ਗਏ, ਅਸੀਂ ਉਹ ਸਾਰੀਆਂ ਰਸਮਾਂ ਦਿਖਾਈਆਂ।
ਹੂੰ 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 ਓਕੇ, like PLAYS ਵਗੈਰਾ।
A to ਲਾਈਕ PLAYS. ਉਸ ਤੋਂ ਇਲਾਵਾ ਡਾਂਸ ਨੂੰ ਅਸੀਂ ਕਾਫੀ ਪ੍ਰਮੋਟ ਕਰ ਰਹੇ ਹਾਂ, ਸਿੰਗਿੰਗ ਪ੍ਰਮੋਟ ਕਰ ਰਹੇ ਹਾਂ।
ਓਕੇ। ਹੂੰ ਹੂੰ
ਹੁਣ ਅੱਗੋਂ ਵੀ ਅਸੀਂ ਸਿੰਗਿੰਗ ਬਾਰੇ ਵੀ ਪ੍ਰੋਗਰਾਮ ਕਰਾਵਾਂਗੇ, ਜਾਂ ਫਿਰ ਕਰਵਾ ਚੌਥ ਜਾਂ ਦੀਵਾਲੀ, ਇਹ ਸਾਰਾ ਕੁਝ ਅਸੀਂ ਮਨਾਉਂਦੇ ਹਾਂ।
ਹੂੰ ਹੂੰ
ਤੇ ਜਿਹੜੀਆਂ ਵੀ ਪੰਜਾਬ ਦੇ ਨਾਲ ਰਿਲੇਟਿਡ ਹੈ ਸਪੈਸ਼ਲੀ, ਉਹਨੂੰ ਅਸੀਂ ਵਾਕਈ ਹੀ ਤਵੱਜੋ ਦਿੰਦੇ ਹਾਂ ਕਿ ਅਸੀਂ ਖੁਦ ਪੰਜਾਬੀ ਹਾਂ, ਉਸ ਕਲਚਰ ਨਾਲ ਅਸੀਂ ਜੁੜੇ ਹੋਏ ਹਾਂ।
ਹੂੰ ਜੀ। ਹੂੰ ਓਕੇ, ਸੋ ਆਪਣਾ ਕੀ ਕਹਿੰਦੇ ਆ ਕਿ ਮੰਥਲੀ ਕੀ ਕੋਸਟ ਹੋਏਗੀ ਇਸ ਚੀਜ਼ ਦੀ?
ਵੈਲ, ਜਿਹੜਾ ਕੋਈ ਇੰਟਰਸਟਿਡ ਹੈ, ਵੈਸੇ ਤਾਂ 1500 ਰਜਿਸਟ੍ਰੇਸ਼ਨ ਹੈ, ਤੇ ਜਿਹੜਾ ਕੋਈ ਇੰਟਰਸਟਿਡ ਹੈ ਤੇ ਉਹ ਸਾਡੇ ਡਾਇਰੈਕਟਰ ਮੈਮ ਨੂੰ ਫੋਨ ਕਰ ਸਕਦਾ ਵੈ।
ਹੂੰ ਓਕੇ। ਹੂੰ ਜੀ,
Facebook ਤੇ ਨੀਚੇ ਅਸੀਂ ਲਿੰਕ ਵਿੱਚ ਤੁਸੀਂ ਦੇ ਦੇਣਾ, ਤੇ ਉਹਦੇ 'ਤੇ ਉਹਨਾਂ ਦਾ ਨੰਬਰ ਹੈ, ਤੇ ਉਹਨਾਂ ਨਾਲ ਕੰਟੈਕਟ ਕਰ ਸਕਦਾ ਤੇ ਉਹ ਪੂਰੀ ਡਿਟੇਲਸ ਦੇ ਦੇਣਗੇ।
ਠੀਕ ਹੈ। ਹੂੰ ਓਕੇ, ਠੀਕ ਹੈ ਜੀ। ਸੋ ਤੁਹਾਡਾ ਬਹੁਤ ਬਹੁਤ thank you, ਤੁਸੀਂ ਆਪਣੇ ਕਲੱਬ ਬਾਰੇ ਦੱਸਿਆ। I think ਬਹੁਤ ਸਾਰੀਆਂ ਲੇਡੀਜ਼ ਐਸੀ ਹੋਣਗੀਆਂ ਜਿਹੜੀਆਂ ਜੁੜਨਾ ਚਾਹੁੰਦੀ ਹੋਣਗੀਆਂ, ਬਹੁਤ ਸਾਰੀਆਂ ਐਸੀਆਂ ਹੋਣਗੀਆਂ ਵੀ ਜੋ ਕੁਝ ਕਰਨਾ ਚਾਹੁੰਦੀਆਂ ਨੇ ਬਟ ਉਹ ਘਰ ਦੇ ਵਿੱਚ ਰਹਿ ਕੇ ਇੱਕ ਕੋਈ ਪਲੈਟਫਾਰਮ ਨਹੀਂ ਮਿਲ ਰਿਹਾ ਜਾਂ ਇੱਕ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ।
ਡੈਫੀਨੇਟਲੀ।
ਸੋ ਮੈਂ ਉਮੀਦ ਕਰਦਾ ਕਿ ਇਹ ਸਾਡੀ ਵੀਡੀਓ ਉਹ ਸਾਰੇ ਲੇਡੀਜ਼ ਤੱਕ ਪਹੁੰਚੇਗੀ ਵੀ ਜਿਹੜੇ ਵੀ ਕੁਝ ਕਰਨਾ ਚਾਹੁੰਦੇ ਆ, ਜਿਨ੍ਹਾਂ ਨੂੰ ਆਪਦੀ ਲਾਈਫ ਦੇ ਵਿੱਚ ਇੱਕ ਪਲੈਟਫਾਰਮ ਚਾਹੀਦਾ ਕੁਝ ਕਰਨ ਲਈ, ਭਾਵੇਂ ਉਹਨਾਂ ਦੇ ਕੁਝ ਡ੍ਰੀਮ ਸੀਗੇ ਉਹ ਪੂਰੇ ਨਹੀਂ ਵੀ ਹੋ ਸਕੇ, ਬਟ ਫਿਰ ਵੀ ਉਹ ਸਟਿਲ ਉਹਨਾਂ ਦੇ ਅੰਦਰ ਇੱਕ ਚੀਜ਼ ਰਹਿੰਦੀ ਹੈ ਕਿ ਹਾਂ, ਕਾਸ਼ ਮੈਂ ਇਹ ਕਰ ਪਾਉਂਦੀ। ਸੋ ਜਿਹੜੇ ਵੀ CREATIVE LADIES CLUB ਨਾਲ ਜੁੜਨਾ ਚਾਹੁੰਦੇ ਆ, ਮੈਂ ਡਿਸਕ੍ਰਿਪਸ਼ਨ 'ਚ ਇਹਨਾਂ ਦਾ ਨੰਬਰ ਦੇ ਦੂੰਗਾ, ਆਈਡੀਜ਼ ਵਗੈਰਾ ਦੇ ਦੂੰਗਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦੇ ਨਾਲ ਤੁਸੀਂ ਜੁੜ ਸਕਦੇ ਹੋ। ਸੋ ਜੋ ਵੀ ਤੁਹਾਡੇ ਡ੍ਰੀਮਸ ਨੇ, ਤੁਸੀਂ ਇਹਨਾਂ ਦੇ ਨਾਲ ਰਹਿ ਕੇ ਪਰਫੋਰਮ ਕਰ ਸਕਦੇ ਹੋ ਔਰ ਬਹੁਤ ਅੱਗੇ ਵੱਧ ਸਕਦੇ ਹੋ। ਸੋ ਵੂਮਨਸ ਲਈ ਮੈਂ ਆਲਰੇਡੀ ਕਹਿੰਦਾ ਕਿ ਵੂਮਨਸ ਆਪਣੇ ਇੰਡੀਆ ਦੇ ਵਿੱਚ ਪਹਿਲ ਦੇ ਆਧਾਰ 'ਤੇ ਨੇ, ਕਿਉਂਕਿ ਮੁੰਡੇ ਕੁੜੀਆਂ ਦਾ ਕੋਈ ਫਰਕ ਨਹੀਂ ਹੈ, ਜੋ ਕੁਝ ਮੁੰਡੇ ਕਰ ਰਹੇ ਆ ਕੁੜੀਆਂ ਵੀ ਕਰ ਰਹੀਆਂ। I think ਕੁੜੀਆਂ ਜ਼ਿਆਦਾ ਹੀ ਕਰ ਰਹੀਆਂ। ਜੇ ਦੇਖਿਆ ਜਾਵੇ ਤਾਂ, ਸਪੋਰਟਸ ਦੇਖਿਆ ਜਾਵੇ ਤਾਂ ਕੁੜੀਆਂ ਬਹੁਤ ਕੁਝ ਕਰ ਰਹੀਆਂ, ਆਪਣਾ ਇੰਡੀਆ ਨਾਮ ਰੋਸ਼ਨ ਕਰ ਰਹੀਆਂ। ਸੋ ਮੈਂ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਸਾਡੀ ਅੱਛੀ ਲੱਗੇਗੀ। ਸੋ ਤੁਸੀਂ ਦੇਖਦੇ ਰਹੋ Punjabi talks Tadka. I love you so much.